ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ। ਹਾਂਜੀ, ਆਪਾਂ ਪਹਿਲਾਂ ਇਹ ਵਾਲੀ ਵੀਡੀਓ ਪਾਈ ਸੀਗੀ ਤੁਹਾਡੇ ਲਈ ਤੇ ਇਹਦੇ ਵਿੱਚ ਕੁਝ ਕਸਟਮਰ ਦੀ ਡਿਮਾਂਡ ਸੀ ਕਿ ਸਾਨੂੰ ਇਸ ਤਰ੍ਹਾਂ ਦਾ ਕਨਸੈਪਟ ਤੁਸੀਂ ਰੈਡੀ ਕਰਕੇ ਦਿਓ। ਦੇਖੋ, ਸੇਮ ਸ਼ਰਟ ਦਾ ਪੀਸ ਆਪਣੇ ਕੋਲ ਜਿਹੜੇ ਹੈਗੇ ਆ ਉਹ ਅਵੇਲੇਬਲ ਨਹੀਂ ਹੈ ਸਟਾਕ। ਆਪਾਂ ਤੁਹਾਨੂੰ ਨਿਊ ਪ੍ਰਿੰਟ ਦਿਖਾ ਰਹੇ ਹਾਂ, ਜਿਹਨੂੰ ਕਿ ਤੁਸੀਂ ਸੇਮ ਡਿਜ਼ਾਈਨਿੰਗ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਆਪਾਂ ਇਹਦੇ ਨਾਲ ਤੁਹਾਨੂੰ ਪਲੇਨ ਬਾਟਮ ਜਿੱਦਾਂ ਦੇ ਵੀ ਜਿਹੜੇ ਵੀ ਸ਼ੇਡ ਦੀ ਤੁਸੀਂ ਕਹੋਗੇ ਉਹ ਲਗਾ ਕੇ ਸੇਮ ਕਨਸੈਪਟ ਦੇ ਵਿੱਚ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਜਿੱਦਾਂ ਉਸ ਬਲੂ, ਰਾਇਲ ਬਲੂ ਕਲਰ ਤੇ ਬਾਟਮ ਤੇ ਵਰਕ ਹੋਇਆ ਹੋਇਆ, ਉਸੇ ਹੀ ਤਰ੍ਹਾਂ ਦਾ ਵਰਕ ਆਪਾਂ ਤੁਹਾਨੂੰ ਇਹ ਸਾਰੇ ਫੈਬਰਿਕ ਚੋਂ ਅਗਰ ਤੁਹਾਨੂੰ ਕੋਈ ਵੀ ਫੈਬਰਿਕ ਪਸੰਦ ਆ ਰਿਹਾ ਤਾਂ ਉਹਦੇ ਉੱਪਰ ਕਰਕੇ ਦੇਵਾਂਗੇ ਜੀ। ਇਹ ਪਿਓਰ ਕਰੇਪ ਦੇ ਪ੍ਰਿੰਟ ਹੋਣਗੇ, ਬਹੁਤ ਹੀ ਸੋਹਣੇ ਹੋਣਗੇ। ਇਹਦੇ ਨਾਲ ਤੁਸੀਂ ਪਲੇਨ ਕਰੇਪ ਦੀ ਬਾਟਮ ਲਗਾ ਸਕਦੇ ਹੋ। ਦੁਪੱਟਾ ਜੋ ਵੀ ਤੁਸੀਂ ਕੰਫਰਟੇਬਲ ਹੋ, ਉਸੇ ਹੀ ਦੁਪੱਟੇ ਦਾ ਫੈਬਰਿਕ ਤੁਸੀਂ ਯੂਜ਼ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ ਜੀ। ਇਹ ਬਹੁਤ ਹੀ ਸੋਹਣੇ ਪ੍ਰਿੰਟ ਨੇ, ਲੇਟੈਸਟ ਡਿਜ਼ਾਈਨ ਨੇ। ਲਾਈਟ ਦੇ ਵਿੱਚ ਵੀ ਇਹਦੇ ਵਿੱਚ ਆਪਣੇ ਕੋਲ ਕਲਰ ਅਵੇਲੇਬਲ ਹੈ, ਡਾਰਕ ਦੇ ਵਿੱਚ ਵੀ ਆਪਣੇ ਕੋਲ ਕਲਰ ਅਵੇਲੇਬਲ ਹੈ ਜੀ। ਸਮਾਲ ਪ੍ਰਿੰਟ ਵੀ ਹੈਗਾ ਔਰ ਬਿਗ ਪ੍ਰਿੰਟ ਦੇ ਵਿੱਚ ਵੀ ਹੈਗਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਆ। ਇਹਦੇ ਵਿੱਚ ਤੁਸੀਂ ਕੰਟਰਾਸਟ ਬਾਟਮ ਲੈ ਸਕਦੇ ਹੋ ਜਾਂ ਫਿਰ ਕਾਮਨ ਕਲਰ ਜੋ ਵੀ ਬੇਸ ਕਲਰ ਹੁੰਦਾ, ਜਿੱਦਾਂ ਇਹਦੇ ਵਿੱਚ ਬਲੈਕ ਕਲਰ ਆ ਤਾਂ ਤੁਸੀਂ ਬਲੈਕ ਕਲਰ ਦੀ ਬਾਟਮ ਲਗਵਾ ਸਕਦੇ ਹੋ। ਅਗਰ ਤੁਸੀਂ ਆਫ ਵਾਈਟ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲਗਵਾ ਸਕਦੇ ਹੋ। ਮਤਲਬ ਤੁਸੀਂ ਆਪਣੀ ਫੈਬ ਚੁਆਇਸ ਦੇ ਅਕੋਰਡਿੰਗ ਸੂਟ ਨੂੰ ਕਿਸੇ ਵੀ ਤਰ੍ਹਾਂ ਨਾਲ ਕਸਟਮਾਈਜ਼ ਕਰਾ ਸਕਦੇ ਹੋ। ਡਿਜ਼ਾਈਨਿੰਗ ਆਪਾਂ ਤੁਹਾਨੂੰ ਸਭ ਤੋਂ ਫਸਟ ਦੇ ਵਿੱਚ ਦਿਖਾਈ ਸੀ ਔਰ ਫੈਬਰਿਕ ਇਹਨਾਂ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਹੋ ਜੀ। ਸੇਮ ਜੋ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਇਆ, ਜੋ ਵਰਕ ਕੀਤਾ ਹੋਇਆ, ਸੇਮ ਸਟਾਕ ਦੇ ਵਿੱਚ ਅਵੇਲੇਬਲ ਨਹੀਂ ਆ ਸ਼ਰਟ ਦਾ ਪੀਸ, ਤਾਂ ਤੁਸੀਂ ਜੋ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂ ਉਹਨਾਂ ਵਿੱਚੋਂ ਚੂਜ਼ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਆਰਡਰ ਦੇ ਲਈ ਤੁਸੀਂ ਸਾਡੇ ਉੱਪਰ ਦਿੱਤੇ ਨੰਬਰ ਤੇ WhatsApp ਕਰਕੇ ਸਕਰੀਨਸ਼ਾਟ ਭੇਜ ਸਕਦੇ ਹੋ ਸੂਟ ਦਾ, ਤੇ ਉਸ ਸੂਟ ਦੀ ਤੁਸੀਂ ਮੈਜ਼ਰਮੈਂਟ ਦੱਸਣੀ ਹੈ ਸਾਨੂੰ ਤੇ ਉਸ ਦੇ ਅਕੋਰਡਿੰਗ ਆਪਣਾ ਸੂਟ ਰੈਡੀ ਕਰਵਾਉਣਾ ਜੀ। ਅਗਰ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਤਾਂ ਵੀ ਦੱਸ ਸਕਦੇ ਹੋ, ਵਿਦਆਊਟ ਦੁਪੱਟਾ ਰੈਡੀ ਕਰਵਾਉਣਾ ਤਾਂ ਵੀ ਦੱਸ ਸਕਦੇ ਹੋ ਜੀ। ਪੇਮੈਂਟ ਆਨਲਾਈਨ ਹੋਏਗੀ ਜੀ ਐਡਵਾਂਸ ਦੇ ਵਿੱਚ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਫਿਰ ਬੈਂਕ ਟ੍ਰਾਂਸਫਰ ਕਰ ਸਕਦੇ ਹੋ। ਸੂਟ ਨੂੰ ਰੈਡੀ ਹੋਣ ਦੇ ਲਈ ਪੰਦਰਾਂ ਤੋਂ ਵੀਹ ਡੇਜ਼ ਲੱਗਣਗੇ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.